ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਹਾਂਜੀ, ਜਿਹੜਾ ਆਪਣਾ ਕੰਮ ਖਲੋਤਾ ਸੀ ਹੱਟਾਂ ਦਾ, ਉਹ ਕੱਲ੍ਹ ਦਾ ਸਟਾਰਟ ਹੋ ਗਿਆ ਹੈ। ਕੱਲ੍ਹ ਦੇ ਬੰਦੇ ਆਏ ਨੇ ਕੰਮ ਕਰਨ। ਵਿੱਚੋਂ ਹਫ਼ਤਾ ਕੁ ਡਿਲੇ ਹੋ ਗਿਆ ਸੀ ਕੰਮ, ਸਮਾਨ ਨਹੀਂ ਸੀ ਪਹੁੰਚਿਆ ਤੇ ਫਿਰ ਹਫ਼ਤਾ ਡੇਢ ਹਫ਼ਤਾ ਇਹ ਫਿਰ ਕਿਤੇ ਹੋਰ ਚੱਲ ਗਏ ਕੰਮ ਕਰਨ। ਹਾਂਜੀ, ਆਹ ਦੋ ਇੱਧਰ ਵਾਲੀਆਂ ਲੱਗ ਗਈਆਂ ਵਾ ਤੇ ਸੈਂਟਰ ਵਾਲੀ ਰਹਿੰਦੀ ਆ ਲਾਉਣ ਵਾਲੀ ਸ਼ਿੰਗਲ। ਹਾਂਜੀ, ਸੈਂਟਰ ਵਾਲੀ ਦਾ ਇਹ ਹੁਣ ਥੋੜ੍ਹਾ ਰੌਲਾ ਜਿਹਾ ਪਿਆ ਵੀ ਇਹਨੂੰ ਥੋੜ੍ਹੀ ਉੱਚੀ ਕਰਨੀ ਆ। ਹੁਣ ਦੇਖਦੇ ਆਂ ਕੀ ਕਰਦੇ ਆ ਬੰਦੇ। ਹਾਂਜੀ, ਇਹ ਕਹਿੰਦੇ ਬੈਠਵੀਂ ਜਿਹੀ ਲੱਗਦੀ ਆ, ਉੱਦਾਂ ਇੱਥੋਂ ਵੀ ਬੈਠਵੀਂ ਜਿਹੀ ਲੱਗਦੀ ਆ, ਪਰ ਜਦੋਂ ਦੂਰੋਂ ਆਪਾਂ ਵੇਖਦੇ ਆਂ ਉਦੋਂ ਵਧੀਆ ਲੱਗਦੀ ਆ। ਹਾਂਜੀ, ਹਾਂਜੀ। ਇਹ ਕੀ ਕਰਨਾ ਰਾਹੁਲ?
ਇਹ ਰੰਗ।
ਕਰਨਾ ਤੇ ਰੰਗ ਹੀ ਆ, ਲਾਉਣਾ ਕਿੱਥੇ ਆ ਇਹ? ਉੱਚੇ ਥਾਂ ਰੱਖ ਲੈਣਾ ਸੀ ਤੇ ਨੀਵੇਂ ਥਾਂ ਕਿੱਦਾਂ ਕਰੇਂਗਾ? ਇੱਕੋ ਹੀ ਚਾਹੀਦਾ। ਇੱਧਰ ਵਾਲੀ ਵੀ ਹੋ ਗਈ ਆ ਕੰਪਲੀਟ ਤੇ ਉਹ ਵੀ, ਇਹ ਹਾਫ ਹਾਫ ਹੈਗੀਆਂ, ਉੱਪਰੋਂ ਮਤਲਬ ਕਵਰ ਨਹੀਂ ਆ। ਜਿਹੜੀ ਵਿਚਕਾਏ ਵਾਲੀ ਆ, ਇਹ ਫੁੱਲ ਕਵਰ ਆ ਉੱਤੋਂ, ਜਿਹਨੂੰ ਕਹਿੰਦੇ ਜਿੱਦਾਂ ਹੱਟ। ਇਹ ਤਾਂ ਸਿਰਫ ਜਿੱਦਾਂ ਥੱਲਿਓਂ ਤਾਂ ਐਂ ਲੱਗਦੀ ਪੂਰੀ ਕਵਰ ਆ, ਪਰ ਉੱਤੋਂ ਇਹ ਮਤਲਬ ਖਾਲੀ ਆ। ਬਾਕੀ ਇੱਥੇ ਵੀ ਲੱਗਣ ਵਾਲੀਆਂ ਵਾ, ਹਾਂਜੀ, ਤੇ ਉੱਥੇ ਵੀ ਲੱਗਣੀਆਂ ਵਾ। ਇਹ ਜਦੋਂ ਬਣ ਗਿਆ ਤੇ ਫਿਰ ਤੁਹਾਨੂੰ ਦੱਸਾਂਗੇ ਇਹਦਾ ਕੀ ਹਿਸਾਬ ਕਿਤਾਬ ਆ, ਕਿੱਦਾਂ ਦੀ ਲੱਗਦੀ ਲੁੱਕ। ਹਾਂਜੀ।
ਜੰਮ ਗਈ ਆ।
ਕਿਹੜਾ? ਆਹ ਬਰੱਸ਼ ਦਾ ਤਾਂ ਸੱਤਿਆਨਾਸ਼ ਹੋ ਗਿਆ।
ਹੈਂ?
ਇਹ ਉਹੀ ਜਿਹੜੇ ਆਪਾਂ ਉਦੋਂ ਲਿਆਂਦੇ ਕਿ ਕਿਤੇ ਹੋਰ ਫੜਿਆ ਏ?
ਨਹੀਂ, ਹੋਰ ਕੀ ਆ।
ਉਹ ਕਿੱਥੇ ਤਿੰਨ ਚਾਰ ਆਪਾਂ ਨਵੇਂ ਲਿਆਂਦੇ?
ਤੇਲ ਨਾਲ ਭੇ ਕੇ ਰੱਖੇ ਮੈਂ।
ਭੇਂ ਕੇ ਰੱਖੇ ਤੇ ਭੇਂ ਕੇ ਕਰਨਾ ਉਹਨਾਂ ਨੂੰ?
ਬਾਤ ਨਹੀਂ ਚਾਹੀਦਾ, ਰੰਗ ਨਹੀਂ ਕਰਨਾ।
ਤੇ ਚਾਹੀਦਾ ਤੇ ਹੁਣ ਆ, ਆਹ ਵੀ ਰੰਗ ਹੀ ਡਿਆ ਕਰਨ, ਆਹ ਕੀ ਡਿਆ ਕਰਨ? ਆਹ ਵੀ ਰੰਗ ਹੀ ਡਿਆ ਕਰਨ। ਕਹਿੰਦਾ ਇਹ ਬਾਅਦ ਚੋਂ ਰੱਖੇ ਮੈਂ ਕਹਿੰਦਾ। ਇਹ ਪੁਰਾਣਾ ਜਾਪਦਾ ਹਨਾ। ਇੱਧਰ ਹੋ ਜਾ, ਛਿੱਟੇ ਪੈ ਜਾਣਗੇ। ਪਿੱਛੇ ਹੋ ਜਾ, ਹਾਂ, ਪਿੱਛੇ, ਪਿੱਛੇ।
ਹੱਥ ਨਾ ਲਾਈਂ।
ਨਾ ਮਿੱਟੀ ਨਾ ਖਾਈਂ, ਮੈਂ ਤੇਰੇ ਲਾ ਦੇਣੀ ਕੰਨ ਦੇ ਉੱਤੇ ਖਿੱਚ ਕੇ ਇੱਕ।
ਲੈ ਜਾ ਨਾ ਅੰਦਰ।
ਹੈਂ?
ਲੈ ਜਾ ਨਾ, ਕੰਮ ਕਰਨਾ ਹੀ ਨਾ।
ਮੈਂ ਰੱਖ ਥੱਲੇ।
ਚਲਾ ਜਾ ਇੱਧਰ।
ਰੱਖ ਥੱਲੇ।
ਮਿੱਟੀ ਨਾ ਖਾਈਂ, ਕਿੱਥੇ ਆਈ ਆ? ਇੱਧਰ ਵੇਖ ਸਿਫਤ, ਓ ਸਿਫਤ, ਇੱਧਰ ਵੇਖ ਓਏ। ਤਾਂ ਹੋ, ਤਾਂ ਹੋ, ਤਾਂ ਹੋ, ਹਾਂ। ਹਾਏ, ਹਾਂ, ਝਾੜ ਦੇ ਇੱਥੇ। ਕਿੱਧਰ ਆਈ ਆ? ਹੈਂ? ਕਿੱਥੇ ਆਇਆ ਵਾਂ? ਆਈ ਸ਼ਾਬਾਸ਼, ਕਿੱਥੇ ਆਇਆ? ਕਿੱਥੇ ਆਇਆ ਵਾਂ? ਹੁਣ ਇੱਧਰ ਆ ਗਿਆ ਮੇਰੇ ਵਾਲੇ ਪਾਸੇ। ਹੈਂ? ਇੱਧਰ ਨੂੰ ਤਾਂ ਮੂੰਹ ਚੁੱਕ। ਓ ਸਿਫਤ। ਨਾ, ਮਿੱਟੀ ਨਹੀਂ ਖਾਣੀ, ਕੁੱਟ ਪਊਗੀ ਤੇਰੇ ਫਿਰ। ਨਹੀਂ, ਉਹ ਪਾਣੀ ਛੱਡਣ ਲੱਗਾ ਈ ਤੇ ਇੱਥੇ ਪਾਣੀ ਆ ਜਾਣਾ ਈ। ਚੱਲ ਆ ਜਾ, ਉੱਧਰ ਚੱਲੀਏ। ਹਾਏ, ਆ ਜਾ। ਸਿਫਤ, ਕਿੱਥੇ ਲੁਕੀ ਆ? ਚਾ ਚਾ, ਇਹ ਕੀ ਕੰਮ ਆ? ਲੁਕ ਜਾਣਾ ਵਾ? ਕੱਲ੍ਹ ਨਹੀਂ, ਕੱਲ੍ਹ ਕੀ ਕੀਤਾ ਸੀ ਸਾਨੂੰ ਦੱਸ, ਕੱਲ੍ਹ ਕੀ ਕੀਤਾ ਸੀ ਤੂੰ? ਨਹੀਂ, ਦੱਸ, ਕੱਲ੍ਹ ਕਿੱਥੇ ਲੁਕੀ ਹਾਂ? ਕਿੱਥੇ ਲੁਕਿਆ ਹਾਂ ਕੱਲ੍ਹ? ਨਹੀਂ, ਕੱਲ੍ਹ ਕਿੱਥੇ ਲੁਕਿਆ ਹਾਂ? ਕੱਲ੍ਹ ਕਿੱਥੇ ਲੁਕਿਆ ਹਾਂ? ਤਾਂ ਫਿਰ ਲੁਕੀ ਰਹਿ ਫਿਰ। ਓ ਸਿਫਤ, ਨਹੀਂ ਸਿਫਤ, ਕੱਲ੍ਹ ਵੀ ਏਦਾਂ ਈ ਨਾ ਪਰਦੇ ਪਿੱਛੇ ਲੁਕ ਗਈ ਦਾਦੇ ਵਾਲੇ ਕਮਰੇ। ਸਾਰਾ ਟੱਬਰ ਇਹਨੂੰ ਆਵਾਜ਼ਾਂ ਮਾਰੇ, "ਸਿਫਤ, ਸਿਫਤ, ਸਿਫਤ।" ਇਹਨੇ ਨਹੀਂ ਆਵਾਜ਼ ਦਿੱਤੀ, ਇੱਕ ਵੀ ਨਹੀਂ ਆਵਾਜ਼ ਦਿੱਤੀ ਇਹਨੇ। ਤੇ ਬਾਅਦ ਚੋਂ ਪਤਾ ਨਹੀਂ ਕੌਣ ਗਿਆ ਉੱਧਰ, ਮੈਂ ਤਾਂ ਕੋਠੇ ਤੇ ਚਲ ਗਿਆ ਦੇਖਣ। ਮੈਂ ਕੋਠੇ ਤੇ ਵੀ ਚੜ੍ਹ ਜਾਂਦੀ ਆ। ਆਹ ਉਹਦੇ ਆ ਗਈ। ਕਿੱਥੇ ਲੁਕੀ ਹਾਂ ਕੱਲ੍ਹ? ਦੱਸ, ਕੀ ਗੱਲ ਆ ਅੱਜ? ਢਿੱਲਾ ਜਿਹਾ ਕੰਮ ਕਿਉਂ ਆ? ਬੁਖਾਰ ਹੋ ਗਿਆ ਜਾਪਦਾ ਸਿਫਤ। ਤੇ ਉੱਥੇ ਦੰਦੀਆਂ ਕੱਢਣ ਡਈ, ਪਰਦੇ ਪਿੱਛੇ ਲੁਕ ਕੇ ਖਲੋਤੀ ਆ। ਨਹੀਂ ਪਤਾ ਮੈਨੂੰ ਆਵਾਜ਼ਾਂ ਮਾਰਨ ਡੇ ਆ, ਮੈਨੂੰ ਲੱਭਣ ਡੇ ਆ। ਐਡੀ ਹੈਗੀ ਖਚੜੀ। ਨੀ ਖਚੜੀਏ, ਚੱਲ ਤਾਂਹ ਉੱਠ, ਤਾਂਹ ਉੱਠ, ਤਾਂਹ ਉੱਠ, ਤਾਂਹ ਉੱਠ, ਤਾਂਹ ਉੱਠ। ਚੱਲ ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ, ਹਾਏ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾਓ, ਹੱਥ ਜੋੜੋ, ਇੱਧਰ ਮੂੰਹ ਕਰੋ। ਲਓ ਜੀ, ਮਕਈ ਨੂੰ ਲਾਇਆ ਸੀ ਦੂਜਾ ਪਾਣੀ, ਪਾਣੀ ਫੁੱਲ ਬਟਾ ਫੁੱਲ ਭਰ ਗਿਆ ਏ। ਪਰਸੋਂ ਖਾਦ ਪਾਈ। ਹੁਣ ਦੂਜੇ ਪਾਸੇ ਆਪਾਂ ਲਾਉਣਾ, ਉੱਧਰ ਚੱਲਦੇ ਆਂ, ਉਹਦਾ ਨੱਕਾ ਖੋਲ੍ਹਦੇ ਆਂ, ਫੇਰ ਚਲਾਉਣੇ ਆ ਮੋਟਰ। ਮੈਂ ਕਿਹਾ ਪਹਿਲਾਂ ਮੋਟਰ ਹੀ ਬੰਦ ਕਰ ਲਈਏ, ਨੱਕਾ ਬੰਦ ਸੀ ਉੱਧਰ ਵਾਲਾ। ਇੱਕ ਤਾਂ ਇਹਨੂੰ ਗੜੀ ਨਿਕਲ ਜਾਂਦੀ ਆ ਵਿੱਚੋਂ ਹੀ। ਤੁਰ ਪਾ। ਨਹੀਂ, ਰੁੱਸ ਗਈ ਇਹ ਵੀ, ਇਹ ਵੀ ਰੁੱਸ ਜਾਂਦੀ ਆ। ਚੱਲ।
ਇਹ ਵੀ ਛਿੱਤਰ ਪਵਾਉਣ ਵਾਲੇ ਕੰਮ ਹੀ ਕਰਦੀ ਆ। ਹਾਂ, ਹੁਣ ਤੁਰੀ ਓ। ਢੀਠ ਹੋ ਗਈ ਆ ਵੀ। ਲਓ ਜੀ, ਚਲਾਤੀ ਮੋਟਰ ਆਪਾਂ। ਹੁਣ ਆਹ ਭਰਤੇ ਆ 2 ਕਿੱਲੇ ਮਕਈ ਵਾਲੇ। ਸੁੱਕੀ ਪਈ ਆ ਮਕਈ, ਦੂਜਾ ਪਾਣੀ ਆ ਮਕਈ ਦਾ। ਪਰਸੋਂ ਸਪਰੇਅ ਕੀਤੀ ਸੀ ਗੰਦ ਵਾਲੀ, ਗੰਦ ਹੀ ਬੜਾ ਹੋ ਗਿਆ ਸੀ ਵਿੱਚ। ਕੱਲ੍ਹ ਆਪਾਂ ਦੂਜੇ ਭਰੇ ਸੀ ਤੇ ਅੱਜ ਇਹਦੀ ਵਾਰੀ ਆ ਭਰਨ ਦੀ। ਖੁੱਲ੍ਹਾ ਹੀ ਪਾਣੀ ਲੱਗਦਾ ਇਹਨੂੰ, ਇਹਦਾ ਕੋਈ ਨਹੀਂ ਵੱਗੀਆਂ ਵੁੱਗੀਆਂ ਵਾਲਾ ਕੰਮ ਵੀ ਵੱਗੀ ਵੱਢ ਦੋ, ਉਹ ਕਰ ਦੋ, ਜੇ ਕਰ ਦੋ, ਇਹਦਾ ਖੁੱਲ੍ਹਾ ਹੀ ਆ, ਲਾ ਕੇ ਤੇ ਜਾ ਕੇ ਸੌਂ ਜਾਓ। ਆਲੂਆਂ ਮਟਰਾਂ ਦਾ ਹੁੰਦਾ ਜ਼ਿਆਦਾ, ਉੱਦਾਂ ਤਾਂ ਰਾਜਮਾਂਹ ਦਾ ਵੀ ਇੱਦਾਂ ਹੀ ਆ, ਇਹਦਾ ਵੀ ਵੱਗੀਆਂ ਵਾਲਾ ਸਿਸਟਮ ਹੀ ਆ। ਇਹ ਵੀ ਭਰਨ ਵਾਲੇ ਆ, ਇਹਦੇ ਸਪਰੇਅ ਹੋਣ ਵਾਲੀ ਆ, ਖਾਦ ਪੈਣ ਵਾਲੀ ਆ, ਫਿਰ ਭਰਾਂਗੇ ਇਹਨੂੰ। ਗਰਮੀ ਹੋ ਗਈ ਆ ਨਾ ਇੱਕਦਮ ਹੀ, ਖੁਸ਼ਕ ਹੋ ਗਈਆਂ ਪੈਲੀਆਂ ਇੱਕਦਮ ਹੀ। ਰਾਹੁਲ ਦੱਸ, ਦੱਸ ਦੇ ਹੁਣ। ਸਾਲਾ ਪਹਿਲਾਂ ਬੜੀ ਸਲਾਹ ਦੇਣ ਡਿਆ ਹਾਂ, ਕਹਿੰਦਾ ਨਵਾਂ ਪੰਪ ਆਇਆ ਵਾ, ਕਹਿੰਦਾ ਉਹ ਕਰਨਾ, ਕਹਿੰਦਾ ਇਹ ਨਹੀਂ ਸਹੀ, ਕਹਿੰਦਾ ਇਹ ਪੁਰਾਣਾ ਮਾਡਲ ਹੋ ਗਿਆ। ਨਵਾਂ ਪਤਾ ਨਹੀਂ ਕਿੱਥੋਂ ਵੇਂਹਦਾ ਰਹਿੰਦਾ ਤਕਨੀਕਾਂ ਐਗਰੀਕਲਚਰ ਵਾਲੀ, ਪਤਾ ਨਹੀਂ ਕਿਹੜੀ ਇਹਨੇ ਸਾਈਡ ਉੱਥੇ YouTube ਤੇ ਵੇਂਹਦਾ ਰਹਿੰਦਾ। ਕਹਿੰਦਾ ਉਹ ਕਰਨਾ, ਇਹ ਤਕਨੀਕ ਪੁਰਾਣੀ ਹੋ ਗਈ, ਕਹਿੰਦਾ ਇਹ ਨਵੀਂ ਮਾਡਰਨ ਟਕਨੀਕ ਵਾਲਾ ਲਿਆਉਣਾ। ਇਹ ਕਾਹਤੋਂ ਪੁਰਾਣਾ ਹੋ ਗਿਆ ਓਏ? ਇਹ ਕਿਉਂ ਪੁਰਾਣਾ ਹੋ ਗਿਆ ਹੈਂ? ਦੱਸ ਦੇ। ਨਹੀਂ ਕਹਿੰਦਾ ਹੁਣ ਨਹੀਂ ਦੱਸਣਾ, ਕਹਿੰਦਾ ਇੱਕੋ ਵਾਰੀ ਦੱਸੀਦਾ ਕਹਿੰਦਾ ਆਪਾਂ ਬਾਰ ਬਾਰ।
ਮੈਂ ਵੇਖ ਲਊਂਗਾ ਤੈਨੂੰ, ਮੈਂ ਚੱਡਾ ਲੈ ਲਊਂਗਾ ਕਿਸੇ ਤੋਂ। ਮੈਨੂੰ ਪਤਾ ਹੀ ਐਫਪੀਏ ਦਾ।
ਲਓ ਜੀ, ਆਹ ਦਾ ਹੱਟ ਫਿਰ ਚੇਂਜ ਕਰਨੀ ਪਈ ਆਪਾਂ ਨੂੰ ਦੁਬਾਰਾ, ਸਾਰੀ ਪੱਟ ਕੇ ਬਣਾਈ ਮੁੰਡਿਆਂ ਨੇ, ਐ ਸਾਰੇ ਪਾਸਿਓਂ ਵੱਢ ਕੇ।
ਕੋਈ ਨਹੀਂ ਪਾ ਦੀ।
ਹੁਣ ਉੱਚੀ ਦੀਂਹਦੀ ਅੱਗੇ ਨਾਲੋਂ, ਅੱਗੇ 6 ਫੁੱਟ ਹੀ ਇਹਦਾ ਸੈਂਟਰ, ਹੁਣ ਇਹਦਾ ਸੈਂਟਰ ਹੈਗਾ ਮੇਰੇ ਹਿਸਾਬ ਨਾਲ 9 ਫੁੱਟ ਦੇ ਕਰੀਬ ਹੈ ਇਹਦਾ ਸੈਂਟਰ।
ਮੈਨੂੰ ਵੀ ਤੂੰ ਮੈਨੂੰ ਵੀ ਤੂੰ ਕਮਿਸ਼ਨ ਦੇਂਗਾ, ਪਿੱਛੋਂ ਪਤਾ ਕਰ ਰਿਹਾ, ਕੀ ਚੱਕਰ ਆ, ਲੈ ਨਾ।
ਬੈਠਵੀਂ ਜਿਹੀ ਲੱਗਦੀ ਸੀ ਤੇ ਫਿਰ ਗੱਲ ਨਹੀਂ ਬਣਦੀ, ਤਾਂ ਕਰਕੇ ਚੇਂਜ ਕਰਤੀ।
ਮਿਹਨਤ ਤਾਂ ਬਹੁਤ ਪਈ ਓਦਾਂ ਬੰਦਿਆਂ ਦੀ। ਸਾਰੀ ਵੱਢ ਕੇ, ਸਾਰਾ ਝਾੜ ਕੇ ਫਿਰ ਨਵੇਂ ਸਿਰੋਂ ਬਣਾਈ ਆ।
ਵੀਡੀਓ ਨਾ ਪਾ ਦੀਂ ਵੀਰੇ, ਕਦੇ ਪੰਗਾ ਪਵਾ ਦੇ।
ਨਹੀਂ, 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 ਨਹੀਂ। ਵਲੌਗ ਮੇਰੀ ਕਿਹੜੀ ਕਿੱਡੀ ਕੁ ਆਡੀਅੰਸ ਆ।
ਬਾਈ ਨੂੰ ਕਹਿ ਰਿਹਾ ਮੈਂ ਕਿਹਾ ਵੀਡੀਓ ਨਾ ਚਾੜ੍ਹ ਦੀਂ ਕਦੇ ਕਹੇ ਨੇ। ਬਾਈ ਕਹਿੰਦਾ ਦੁਬਾਰੋਂ ਪੱਟ ਕੇ ਬਣਾ।
ਦੋ ਬੋਰੀਆਂ ਪਾ ਲਾ ਰਾਹੁਲ। ਰਾਜਮਾਵਾਂ ਨੂੰ ਖਾਦ ਰਹਿੰਦੀ ਸੀ ਤੇ ਅਸੀਂ ਪਾਉਣ ਲੱਗੇ ਅੱਜ ਰਾਜਮਾਵਾਂ ਨੂੰ ਖਾਦ। ਤੇ ਬੰਦੇ ਨੇ ਸਾਡੇ ਨੇ ਵੇਖ ਲਿਆ, ਹੁਣ ਇਹਨੇ ਨਹੀਂ ਬੋਲਣਾ। ਹੁਣ ਮੈਂ ਚੁੱਪ ਕਹਿੰਦਾ ਕਰ ਜਾਣਾ ਬਸ। ਦੋ ਪਾ ਓਏ। ਝੋਲੀਆਂ ਸੁੱਕ ਗਈਆਂ ਸੀ ਕੱਲ੍ਹ ਵਾਲੀਆਂ? ਖਾਦ ਹੀ ਬੜੀ ਗੰਦੀ ਤੇ ਕਰਨਾ ਕੀ ਆ। ਤੇ ਯੂਰੀਆ ਦੇ ਨਾਲ ਪਾਉਣ ਡਿਆ ਗੰਡੋਇਆਂ ਵਾਲੀ ਖਾਦ, ਗੰਡੋਇਆਂ ਤੋਂ ਬਣਦੀ ਆ ਜਿਹੜੀ। ਤੇ ਗੰਡੋਏ ਰੱਖਦੇ ਉਹਦੇ ਉੱਤੇ, ਇਹਦੇ ਥੱਲੇ ਪਤਾ ਨਹੀਂ ਖਾਦ ਛੱਡਦੇ ਆ। ਖਾਦ ਜਿੱਦਾਂ ਬੰਦਾ ਛੱਡਦਾ, ਓਦਾਂ ਖਾਦ ਉਹ ਛੱਡਦੇ, ਉਹ ਜਿਹੜੀ ਖਾਦ ਆ ਇਹ। ਕੀ? ਕਿੱਲ ਕੁੱਲ ਫੜ ਲਾ ਇੱਥੋਂ। ਖਾਦ ਵੀ ਟਰੈਕਟਰ ਨਾਲ ਪਾ ਲੈਣੀ ਸੀ, ਟਰੈਕਟਰ ਦਾ ਟੁੱਟਿਆ ਆਪਣਾ ਖਾਦ ਖਿਲਾਰਨ ਵਾਲਾ ਪੁਰਜ਼ਾ ਜਿਹਾ ਟੁੱਟਿਆ ਉਹ, ਨਹੀਂ ਤਾਂ ਹੁਣ ਨੂੰ ਆ 10 ਮਿੰਟਾਂ 'ਚ ਪੈ ਜਾਣੀ ਸੀ ਖਾਦ। ਝੋਲੀਆਂ ਝਾਲੀਆਂ ਵਾਲਾ ਕੋਈ ਚੱਕਰ ਹੀ ਨਹੀਂ, ਲੀਹਾਂ ਬਣੀਆਂ ਵਾ ਵਿੱਚ। ਤੇ 10-15 ਮਿੰਟਾਂ 'ਚ ਪਾ ਕੇ ਤੇ ਫਿਰ ਪਾਣੀ ਲਾ ਦੇਣਾ ਸੀ। ਪਰ ਉਹ ਹੁਣ ਟੁੱਟਾ ਵਾ ਤੇ ਕੀ ਕਰ ਸਕਦੇ ਆ। ਮਿਲਣਾ ਬੜੀ ਦੂਰੋਂ ਆ, ਤਲਵੰਡੀ ਭਾਈ ਤੋਂ ਜਾ ਕੇ ਮਿਲਣਾ। ਨਾਲੇ ਅਜੇ ਇਰਾਦਾ ਨਹੀਂ ਬਣਾਉਣ ਦਾ। ਹੈ ਰਾਹੁਲ ਓਏ? ਉਹ ਜਦੋਂ ਝੋਨਾ ਆਇਆ ਨਾ, ਫੇਰ ਬਣਨਾ ਵਾ ਉਹ। ਝੋਨੇ ਦੇ ਤੈਨੂੰ ਪਤਾ ਫੇਰ ਉੱਥੇ ਤਾਂ ਬਹੁਤ ਜ਼ੋਰ ਲੱਗਦਾ ਖਾਦ ਨੂੰ, ਉੱਥੇ ਤਾਂ ਫੇਰ ਬਣਾਉਣਾ ਹੀ ਪੈਣਾ ਵਾ। ਇੱਥੇ ਤਾਂ ਸੁੱਕੇ ਸਾਕੇ ਪਾ ਦਈ ਦੀ ਆ ਤੇ ਉੱਥੇ ਤਾਂ ਬੰਦੇ ਦਾ ਵਾਹਣ ਹੋ ਜਾਂਦਾ। ਚੱਲ ਸਿੱਟ। ਦੋ ਦੋ ਰਲਾਈਂ ਫੇਰ, ਤਿੰਨ ਜ਼ਿਆਦੀਆਂ ਹੋ ਜਾਣੀਆਂ, ਇੱਕ ਕੱਲੀ ਰਲਾ ਲਾਂਗੇ ਬਾਅਦ ਚੋਂ।